ਉਹ ਰੋਨੀ ਕਿਉਂ ਮੇਰੀ ਭੈਣੇ? ਮੈਂ ਵੇਖ ਲੈਨਾ, ਮੈਨੂੰ ਨਹੀਂ ਪਤਾ ਲੱਗਾ, ਮੈਂ ਵੇਖ ਲੈਨਾ ਮੈਂ ਜਾ ਕੇ।
ਪਰ ਕਿੱਥੇ ਦੀਆਂ ਕਿਹਨੂੰ ਦੱਸੀਏ ਤਾਂ ਪਤਾ ਲੱਗਦਾ।
ਮਤਲਬ ਅੱਜ ਵੇਖਣ ਵਾਲਾ ਸੀਗਾ ਵੀ ਜਿੱਥੇ ਲੈਣ ਵਾਲੇ ਰੋਣ ਡਏ ਸੀ, ਉੱਥੇ ਦੇਣ ਵਾਲੇ ਦੀ ਅੱਖਾਂ ਦੇ ਵਿੱਚ ਵੀ ਪਾਣੀ ਸੀਗਾ ਵੀ ਹਾਲਾਤ ਵਾਕਿਆ ਹੀ ਇਹੋ ਜਿਹੇ ਬਦਤਰ ਨੇ। ਸਾਨੂੰ ਬਹੁਤ ਬਹੁਤ ਸਾਰੇ ਫੋਨ ਆਉਂਦੇ ਨੇ। ਸਾਨੂੰ ਮੇਰੀ ਬੇਨਤੀ ਹੈ ਵੀ ਸਾਨੂੰ ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣ ਕਿ ਫਲਾਣਾ ਰਾ ਸਿੱਖ ਸੀ, ਉਹਦੀ ਮਦਦ ਕਰ ਆਏ, ਉਹ ਜ਼ਿਮੀਂਦਾਰ ਦੀ ਨਹੀਂ ਤੁਸੀਂ ਕਰਦੇ, ਫਲਾਣੇ ਦੀ ਨਹੀਂ ਕਰਦੇ। ਅਸੀਂ ਮਦਦ ਜਿਹੜੀ ਹਾਲਾਤ ਵੇਖ ਕੇ ਕਰਦੇ ਹਾਂ, ਨਾ ਕਿ ਕਿਸੇ ਦੀ ਜਾਤ, ਕਿਸੇ ਦਾ ਧਰਮ ਵੇਖ ਕੇ। ਅਸੀਂ ਇੱਕ ਪਿੰਡ ਦੇ ਵਿੱਚ ਜਿਹੜੀ ਪੈਲੀ ਉਹ ਬੀਜਣ ਜਾ ਰਹੇ, ਮੇਰੇ ਖਿਆਲ 10 ਕੁ ਲੱਖ ਰੁਪਏ ਦਾ ਖਰਚਾ, ਕੱਲ੍ਹ ਉਹਦੀ ਪੇਮੈਂਟ ਕਰ ਦਿੱਤੀ ਹੈ। ਇੱਕ ਦੋ ਦਿਨ ਦੇ ਵਿੱਚ ਡਾਇਆ ਵੀ ਆ ਜਾਊਗੀ, ਹੋਰ ਸਮਾਨ ਵੀ ਆ ਜਾਣਾ, ਡੀਜ਼ਲ ਵੀ ਆ ਜਾਣਾ, ਬੀਜ ਵੀ ਆ ਜਾਣਾ। ਉਹ ਜਿਹੜਾ ਉੱਥੇ ਆ, ਉਹ ਵੀ ਅਸੀਂ ਇਹ ਤਾਂ ਨਹੀਂ ਵੇਖਿਆ ਵੀ ਕੌਣ ਰਾ ਸਿੱਖ ਆ ਤੇ ਕੌਣ ਜ਼ਿਮੀਂਦਾਰ ਆ। ਜਦੋਂ ਹੜ੍ਹਾਂ ਨੇ ਕੁਝ ਨਹੀਂ ਵੇਖਿਆ ਰੋੜ੍ਹਨ ਲੱਗਿਆ ਕਿਸੇ ਨੂੰ ਵੀ ਕੋਈ ਮਜ਼੍ਹਬੀ ਸਿੰਘ ਆ, ਕੋਈ ਜੱਟ ਆ, ਕੋਈ ਰਾ ਸਿੱਖ ਆ, ਤੇ ਫਿਰ ਸਾਡਾ ਵੀ ਵੇਖਣਾ ਨਹੀਂ ਬਣਦਾ। ਕੱਲ੍ਹ ਜਦੋਂ ਇਹਨਾਂ ਦਾ ਦੇਖਿਆ ਸੀ ਤੇ ਇਹਦਾ ਪੂਰਾ ਐਸਟੀਮੇਟ ਜਿਹੜਾ ਲਵਾਇਆ ਗਿਆ, ਉਹ 2 ਲੱਖ ਰੁਪਏ ਦੇ ਕਰੀਬ ਜਿਹੜਾ ਬਣਦਾ ਸੀ, 2 ਲੱਖ, ਚਾਹੇ 2 ਹੋ ਜੇ, ਚਾਹੇ 2.25 ਹੋ ਜੇ, ਔਰ ਅਸੀਂ ਜ਼ਿੰਮੇਵਾਰੀ ਲੈ ਲਈ ਵੀ ਤੁਹਾਡਾ ਲੈਂਟਰ ਪਾ ਦਿੱਤਾ ਜਾਊਗਾ। ਔਰ ਮਾਤਾ ਜੀ, ਤੁਸੀਂ ਮੇਰੇ ਨਾਲ ਕੱਲ੍ਹ, ਮੇਰੀ ਭੈਣ ਇੱਕ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ, ਮੈਂ ਰੋਊਂਗੀ ਨਹੀਂ ਜੇ ਤੂੰ ਆ ਜਾਏਗਾ ਪੈਸੇ ਦੇਣ, ਫਿਰ ਅੱਜ ਕਿਉਂ ਰੋਣ ਡਈ ਏਂ? ਮਤਲਬ ਇੱਥੇ ਲੋੜਾਂ ਤੇ ਘਰ ਘਰ ਦੀਆਂ ਨੇ ਤੇ ਘਰ ਘਰ ਨੂੰ ਮੇਰੇ ਇਕੱਲੇ ਕੋਲੋਂ ਨਹੀਂ ਸਰ ਸਕਦਾ। ਅਸੀਂ ਫਿਰ ਵੀ ਉਹਦਾ ਘਰ ਵੇਖਣ ਚੱਲੇ ਆਂ। ਕੱਲ੍ਹ ਫਿਰ ਕਿਸੇ ਨੂੰ ਬੇਨਤੀ ਕਰਾਂਗੇ ਵੀ ਜੇ ਇਹਦੀ ਕੋਈ ਲੋੜ ਪੂਰੀ ਹੋ ਸਕਦੀ ਤਾਂ ਬੇਟਾ ਇੱਕ ਪਲੱਸ 2 ਦੇ ਵਿੱਚ ਹੈ, ਹਸਬੈਂਡ ਇਹਦਾ ਮੇਰਾ ਖਿਆਲ 6000 ਰੁਪਏ ਮਹੀਨੇ ਦੇ ਉੱਤੇ ਕਿਸੇ ਗੱਤਾ ਫੈਕਟਰੀ 'ਚ ਕੰਮ ਕਰਦਾ। ਔਰ ਕਿੰਨੀ ਕਿੱਲਾ ਕੁ ਪੈਲੀ ਦਾਦੇ ਕੋਲ ਆ, 2 ਕਿੱਲੇ?
ਹਾਂਜੀ।
2 ਕੁ ਕਿੱਲੇ ਦਾਦੇ ਕੋਲ ਪੈਲੀ ਆ ਔਰ ਘਰ ਦੀ ਛੱਤ ਚੋਂਦੀ ਆ ਕਿ ਡਿੱਗ ਪਈ ਆ?
ਚੋਂਦੀ ਆ।
ਦੋਸਤੋ, ਮੈਂ ਕੱਲ੍ਹ ਇਸ ਬੱਚੇ ਦੀ, ਇਹਦੇ ਮਦਰ ਦੀ ਕੱਲ੍ਹ ਗੱਲ ਕੀਤੀ ਸੀਗੀ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਹੈਲਪ ਦੀ ਲੋੜ ਆ, ਘਰ ਦੀਆਂ ਛੱਤਾਂ ਜਿਹੜੀਆਂ ਉਹ ਡਿੱਗਣ ਵਾਲੀਆਂ ਨੇ, ਬਾਰਿਸ਼ ਦੇ ਨਾਲ, ਹੜ੍ਹਾਂ ਦੇ ਨਾਲ ਪੈਲੀ ਵੀ ਖਰਾਬ ਹੋ ਗਈ ਹੈ। ਔਰ ਇੱਕ ਇਹਦੀ ਭੈਣ ਹੈ। ਔਰ ਮੈਂ ਕੱਲ੍ਹ ਵੀ ਇਹਨਾਂ ਨੂੰ ਰੋਂਦੇ ਵੇਖਿਆ ਸੀ ਤੇ ਮੈਂ ਇੱਕੋ ਸ਼ਰਤ ਰੱਖੀ ਸੀ ਵੀ ਰੋਣੋਂ ਹਟ ਜਾਓ ਤੇ ਤੁਹਾਡਾ ਲੈਂਟਰ ਜਿਹੜਾ ਅਸੀਂ ਪਾ ਦਿਆਂਗੇ, ਅਸੀਂ ਕਿਸੇ ਨਾ ਕਿਸੇ ਨੂੰ ਲੈ ਕੇ ਆਵਾਂਗੇ। ਤੇ ਕੱਲ੍ਹ ਜਦੋਂ ਵੀਡੀਓ ਦੇਖੀ ਹੈ ਤੇ ਅਮਨ ਹੈ ਮੇਰਾ ਦੋਸਤ, ਇਹਦੇ ਗ੍ਰੈਕੋ ਰੈਸਟੋਰੈਂਟ, ਇਹਦਾ ਇੱਕ ਪਾਰਟਨਰ ਹੈ ਜਲੰਧਰ ਦੇ ਵਿੱਚ, ਤਜਿੰਦਰ ਭਾਜੀ ਉਹਨਾਂ ਦਾ ਨਾਂ। ਉਹਨਾਂ ਨੇ ਆਪਣੇ ਪਿਤਾ ਜੀ ਨੂੰ ਭੇਜਿਆ ਅੱਜ ਵੀ ਇਹਨਾਂ ਦੇ ਲੈਂਟਰ ਦੀ ਜਿਹੜੀ ਜ਼ਿੰਮੇਵਾਰੀ ਚੁੱਕ ਲਈ ਜਾਵੇ। ਸਰਦਾਰ ਸੁਰਿੰਦਰਪਾਲ ਸਿੰਘ ਨੇਵੀ ਦੇ ਵਿੱਚੋਂ ਰਿਟਾਇਰ ਹੋ। ਮਤਲਬ ਅੱਜ ਵੇਖਣ ਵਾਲਾ ਸੀਗਾ ਵੀ ਜਿੱਥੇ ਲੈਣ ਵਾਲੇ ਰੋਣ ਡਏ ਸੀ, ਉੱਥੇ ਦੇਣ ਵਾਲੇ ਦੀ ਅੱਖਾਂ ਦੇ ਵਿੱਚ ਵੀ ਪਾਣੀ ਸੀਗਾ ਵੀ ਹਾਲਾਤ ਵਾਕਿਆ ਹੀ ਇਹੋ ਜਿਹੇ ਬਦਤਰ ਨੇ। ਔਰ ਮੈਂ ਕੁਝ ਗੱਲਾਂ ਨਾ ਕਲੀਅਰ ਕਰਨੀਆਂ ਚਾਹੁੰਦਾ। ਸਾਨੂੰ ਬਹੁਤ ਬਹੁਤ ਸਾਰੇ ਫੋਨ ਆਉਂਦੇ ਨੇ। ਸਾਨੂੰ ਮੇਰੀ ਬੇਨਤੀ ਹੈ ਵੀ ਸਾਨੂੰ ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣ ਕਿ ਫਲਾਣਾ ਰਾ ਸਿੱਖ ਸੀ, ਉਹਦੀ ਮਦਦ ਕਰ ਆਏ, ਉਹ ਜ਼ਿਮੀਂਦਾਰ ਦੀ ਨਹੀਂ ਤੁਸੀਂ ਕਰਦੇ, ਫਲਾਣੇ ਦੀ ਨਹੀਂ ਕਰਦੇ। ਅਸੀਂ ਮਦਦ ਜਿਹੜੀ ਹਾਲਾਤ ਵੇਖ ਕੇ ਕਰਦੇ ਹਾਂ, ਨਾ ਕਿ ਕਿਸੇ ਦੀ ਜਾਤ, ਕਿਸੇ ਦਾ ਧਰਮ ਵੇਖ ਕੇ। ਅਸੀਂ ਇੱਕ ਪਿੰਡ ਦੇ ਵਿੱਚ ਜਿਹੜੀ ਪੈਲੀ ਉਹ ਬੀਜਣ ਜਾ ਰਹੇ, ਮੇਰੇ ਖਿਆਲ 10 ਕੁ ਲੱਖ ਰੁਪਏ ਦਾ ਖਰਚਾ, ਕੱਲ੍ਹ ਉਹਦੀ ਪੇਮੈਂਟ ਕਰ ਦਿੱਤੀ ਹੈ। ਇੱਕ ਦੋ ਦਿਨ ਦੇ ਵਿੱਚ ਡਾਇਆ ਵੀ ਆ ਜਾਊਗੀ, ਹੋਰ ਸਮਾਨ ਵੀ ਆ ਜਾਣਾ, ਡੀਜ਼ਲ ਵੀ ਆ ਜਾਣਾ, ਬੀਜ ਵੀ ਆ ਜਾਣਾ। ਉਹ ਜਿਹੜਾ ਉੱਥੇ ਆ, ਉਹ ਵੀ ਅਸੀਂ ਅਸੀਂ ਇਹ ਤਾਂ ਨਹੀਂ ਵੇਖਿਆ ਵੀ ਕੌਣ ਰਾਅ ਸਿੱਖ ਆ ਤੇ ਕੌਣ ਜ਼ਿਮੀਂਦਾਰ ਆ। ਸੋ ਸਾਨੂੰ ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣ, ਮੇਰੀ ਬੜੀ ਮਿਹਰਬਾਨੀ ਹੈ, ਬੇਨਤੀ ਹੈ ਤੁਹਾਡੇ ਅੱਗੇ। ਫਿਰ ਸਾਡਾ ਦਿਲ ਦੁਖਦਾ ਜਦੋਂ ਹੜ੍ਹਾਂ ਨੇ ਕੁਝ ਨਹੀਂ ਵੇਖਿਆ, ਰੋੜ੍ਹਨ ਲੱਗਿਆ ਕਿਸੇ ਨੂੰ ਵੀ ਕੋਈ ਮਜ਼੍ਹਬੀ ਸਿੰਘ ਆ, ਕੋਈ ਜੱਟ ਆ, ਕੋਈ ਰਾਅ ਸਿੱਖ ਆ, ਤੇ ਫਿਰ ਸਾਡਾ ਵੀ ਵੇਖਣਾ ਨਹੀਂ ਬਣਦਾ। ਕੱਲ੍ਹ ਜਦੋਂ ਇਹਨਾਂ ਦਾ ਦੇਖਿਆ ਸੀ ਤੇ ਇਹਦਾ ਪੂਰਾ ਐਸਟੀਮੇਟ ਜਿਹੜਾ ਲਵਾਇਆ ਗਿਆ, ਉਹ 2 ਲੱਖ ਰੁਪਏ ਦੇ ਕਰੀਬ ਜਿਹੜਾ ਬਣਦਾ ਸੀ, 2 ਲੱਖ, ਚਾਹੇ 2 ਹੋ ਜੇ, ਚਾਹੇ 2.25 ਹੋ ਜੇ, ਔਰ ਅਸੀਂ ਜ਼ਿੰਮੇਵਾਰੀ ਲੈ ਲਈ ਵੀ ਤੁਹਾਡਾ ਲੈਂਟਰ ਪਾ ਦਿੱਤਾ ਜਾਊਗਾ। ਔਰ ਅੰਕਲ ਨਾਲ ਹੀ ਸਾਡੇ ਦੋਸਤ ਨੇ, ਇਹਨਾਂ ਦੇ ਬੇਟੇ ਦੇ ਦੋਸਤ ਨੇ, ਉਹਨਾਂ ਨੂੰ ਨਾਲ ਲੈ ਕੇ ਆਏ ਨੇ। ਉਹਨਾਂ ਦਾ ਬਿਲਡਿੰਗ ਮਟੀਰੀਅਲ ਦਾ ਕੰਮ ਹੈ, ਉਹਨਾਂ ਨੇ ਜ਼ਿੰਮੇਵਾਰੀ ਲੈ ਲਈ। 2 ਲੱਖ ਰੁਪਈਆ ਉਹਨਾਂ ਨੂੰ ਹੁਣੇ ਜਿਹੜਾ ਉਹ ਫੜਾ ਦੇਣ ਲੱਗੇ ਆ। ਤੁਹਾਡੇ ਪੈਸੇ ਇਹਨਾਂ ਨੂੰ ਇਸ ਕਰਕੇ ਫੜਾਏ ਆ ਵੀ ਤੁਹਾਡੇ ਲੈਣੇ ਦੇਣੇ ਦੇ ਵਿੱਚ ਗਰੀਬ ਉਹ ਆੜ੍ਹਤੀਏ ਕੋਲ ਪੈਸੇ ਫੜੇ ਹੋਣਗੇ, ਪੈਸੇ ਤੁਹਾਡੇ ਕੋਲ ਲੈ ਨਾ ਜਾਵੇ। ਇਹ ਹੁਣ 2 ਲੱਗ ਜੇ, 2.25 ਲੱਗ ਜੇ, ਤੁਹਾਡਾ ਜਿਹੜਾ ਲੈਂਟਰ ਪਾ ਦਿੱਤਾ ਜਾਊਗਾ। ਔਰ ਮਾਤਾ ਜੀ, ਤੁਸੀਂ ਮੇਰੇ ਨਾਲ ਕੱਲ੍ਹ, ਮੇਰੀ ਭੈਣ ਇੱਕ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਮੈਂ ਰੋਊਂਗੀ ਨਹੀਂ ਜੇ ਤੂੰ ਆ ਜਾਏਗਾ ਪੈਸੇ ਦੇਣ, ਫਿਰ ਅੱਜ ਕਿਉਂ ਰੋਣ ਡਈ ਏਂ? ਫਿਰ ਅੱਜ ਰੋਣ ਵਾਲੀ ਕਿਹੜੀ ਗੱਲ ਆ? ਅਸੀਂ ਇਹਨਾਂ ਲਈ ਸਮਾਨ ਵੀ ਲੈ ਆਏ ਆ, 2-3 ਮਹੀਨੇ ਦਾ ਰਾਸ਼ਨ ਹੈ, ਹੋਰ ਚਾਹੀਦਾ ਹੋਊਗਾ ਹੋਰ ਦੇ ਦਾਂਗੇ। ਕੋਈ ਫੀਡ ਹੈ ਜਿਹੜੀ ਮਤਲਬ ਡੰਗਰਾਂ ਦਾ ਚਾਰਾ, ਉਹ ਵੀ ਅਸੀਂ ਬਲਕ ਦੇ ਵਿੱਚ ਲੈ ਆਂਦਾ ਵੀ 2-3 ਮਹੀਨੇ ਜੇ 15-20 ਦਿਨ ਮਹੀਨਾ ਘਰ ਦਾ ਕਿੰਨਾ ਕੰਮ ਚੱਲੂ ਰਾਵਲ ਸਾਹਿਬ?
10 ਦਿਨ ਦਾ ਕੰਮ ਹੈ।
10 ਦਿਨ ਦਾ ਕੰਮ ਹੈ ਵੀ ਘਰ 'ਚ ਫਿਰ ਰੋਟੀ ਪਾਣੀ ਦੀ ਟੈਨਸ਼ਨ ਨਾ ਹੋਵੇ। ਔਰ ਇੱਥੇ ਜਦੋਂ ਮੈਂ ਆਇਆ ਤੇ ਉਹ ਇੱਕ ਹੋਰ ਆ ਛੋਟੀ ਭੈਣ, ਉਹ ਵੀ ਭੁੱਬਾਂ ਮਾਰ ਕੇ ਰੋਣ ਡਈ ਸੀ। ਕੀ ਨਾਂ ਤੇਰਾ?
ਮਨਜੀਤ।
ਹੈਂ?
ਮਨਜੀਤ।
ਮਤਲਬ ਇੱਥੇ ਲੋੜਾਂ ਤੇ ਘਰ ਘਰ ਦੀਆਂ ਨੇ ਤੇ ਘਰ ਘਰ ਨੂੰ ਮੇਰੇ ਇਕੱਲੇ ਕੋਲੋਂ ਨਹੀਂ ਸਰ ਸਕਦਾ। ਅਸੀਂ ਫਿਰ ਵੀ ਉਹਦਾ ਘਰ ਵੇਖਣ ਚੱਲੇ ਆਂ। ਕੱਲ੍ਹ ਫਿਰ ਕਿਸੇ ਨੂੰ ਬੇਨਤੀ ਕਰਾਂਗੇ ਵੀ ਜੇ ਇਹਦੀ ਕੋਈ ਲੋੜ ਪੂਰੀ ਹੋ ਸਕਦੀ ਤਾਂ ਬੇਟਾ ਇੱਕ ਪਲੱਸ 2 ਦੇ ਵਿੱਚ ਹੈ, ਹਸਬੈਂਡ ਇਹਦਾ ਮੇਰਾ ਖਿਆਲ 6000 ਰੁਪਏ ਮਹੀਨੇ ਦੇ ਉੱਤੇ ਕਿਸੇ ਗੱਤਾ ਫੈਕਟਰੀ 'ਚ ਕੰਮ ਕਰਦਾ। ਔਰ ਕਿੰਨੀ ਕਿੱਲਾ ਕੁ ਪੈਲੀ ਦਾਦੇ ਕੋਲ ਆ, 2 ਕਿੱਲੇ?
ਹਾਂਜੀ, 2।
2 ਕੁ ਕਿੱਲੇ ਦਾਦੇ ਕੋਲ ਪੈਲੀ ਆ ਔਰ ਘਰ ਦੀ ਛੱਤ ਚੋਂਦੀ ਆ ਕਿ ਡਿੱਗ ਪਈ ਆ?
ਚੋਂਦੀ ਆ।
ਚੋਂਦੀ ਆ?
ਹਾਂਜੀ।
ਅਸੀਂ ਹੁਣ ਇਹਦੇ ਵੱਲ ਵੀ ਵੇਖਣ ਚੱਲੇ ਆਂ ਵੀ ਜਿੱਥੇ ਸਾਡੇ ਕੋਲ ਸਰਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆਂ, ਪਰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਉਹ ਚੱਲਣਾ ਪਊਗਾ। ਦੂਜੀ ਚੀਜ਼ ਕਿ ਸਰਕਾਰੀ ਸਹਾਇਤਾ ਸਾਰੀ ਦੁਨੀਆ ਨੂੰ ਲੱਗਦਾ ਵੀ ਬਹੁਤ ਆਉਣੀ ਹੈ, ਲੋੜ ਤੇ ਹੋਣਾ, ਕਦੋਂ ਮੁਆਵਜ਼ਾ ਮਿਲਣਾ, ਕਦੋਂ ਸਰਵੇ ਹੋਣੇ ਆ, ਓਨਾ ਚਿਰ ਲੋਕ ਬਿਨਾਂ ਛੱਤਾਂ ਤੋਂ ਰਹਿਣਗੇ, ਬਿਨਾਂ ਰੋਟੀ ਪਾਣੀ ਤੋਂ ਰਹਿਣਗੇ, ਫਸਲ ਨਹੀਂ ਬੀਜਣਗੇ, ਕਰਨਗੇ ਕੀ? ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਵੀ ਤੇਜ਼ੀ ਲਿਆਉਣ ਦੀ ਲੋੜ ਹੈ ਤੇ ਛੱਤਾਂ ਦੀ ਹੁਣ ਲੋੜ ਹੈ। ਔਰ ਮੈਂ ਫਿਰ ਕਹਿੰਦਾ, ਮੇਰਾ ਚੈਲੰਜ ਹੈ ਕਿ ਜਿਸ ਹਿਸਾਬ ਨਾਲ ਬਾਲੇ ਪਏ ਨੇ, ਸਰਕਾਰ ਇਹਨੂੰ ਮੁਆਵਜ਼ੇ ਦੇ ਵਿੱਚ ਲਿਆ ਹੀ ਨਹੀਂ ਸਕਦੀ, ਕਿਉਂਕਿ ਉਹਨਾਂ ਨੂੰ ਚਾਹੀਦਾ ਵੀ 70-80% ਛੱਤ ਡਿੱਗੀ ਹੋਊਗੀ ਤੇ ਉਹ ਮੁਆਵਜ਼ੇ ਦੇ ਵਿੱਚ ਆਉਣੀ ਆ। ਸਰਕਾਰੀ ਜਿਹੜੇ ਨੌਰਮਸ ਬਣੇ ਨੇ, ਸਰਕਾਰੀ ਇਹੋ ਜਿਹੇ ਕੰਮ ਬਣੇ ਨੇ, ਜਿਹੜੀਆਂ ਫਾਰਮੈਲਿਟੀ ਬਣੀਆਂ ਨੇ। ਮੈਂ ਪਹਿਲਾਂ ਹੀ ਇੱਕ ਗੱਲ ਕਹੀ ਸੀ ਕਿ ਜਦੋਂ ਵੀ ਜਿਹੜੇ ਸਰਕਾਰੀ ਪੈਸੇ ਆਉਣੇ, ਉਹਦੇ ਵਿੱਚ ਬੜਾ ਲੰਮਾ ਸਮਾਂ ਲੱਗਣਾ ਵਾ, ਲੋਕਾਂ ਦੀਆਂ ਬਹੁਤ ਫਾਰਮੈਲਿਟੀਆਂ ਪੂਰੀਆਂ ਕਰਨੀਆਂ ਪੈਣੀਆਂ ਵਾ। ਅਸੀਂ ਕੋਸ਼ਿਸ਼ ਕੀਤੀ ਆ ਵੀ ਜਿੱਥੇ ਜਿੱਥੇ ਕਿਸੇ ਨੂੰ ਲੋੜ ਹੈ, ਉਹਦਾ ਮੌਕੇ ਦੇ ਉੱਤੇ ਹੱਲ ਕੀਤਾ ਜਾਵੇ। ਜਿਹੜੀ ਤੇਰੀ ਕਿੱਲਾ ਇੱਕ ਦੇ ਵਿਚਾਰੇ ਦੀ, ਕਿੱਲਾ ਕਿੰਨੀ ਪੈਲੀ ਹੈ ਤੇਰੀ? ਕਿੱਲਾ ਇੱਕ ਪੈਲੀ ਅੱਜ ਅਸੀਂ ਬਿਜਾਈ ਦੀ ਮੁਹਿੰਮ ਚਲਾਈ ਆ ਤੇ ਉਹ ਵੀ ਅਸੀਂ ਉਹਦੇ ਵਿੱਚ ਲੈ ਕੇ ਉਹਨੂੰ ਬਿਜਾਉਣ ਦਾ ਵੀ ਜਿਹੜਾ ਸਮਾਨ ਇਹਨੂੰ ਚਾਹੀਦਾ, ਖਾਦ ਹੈ, ਬੀਜ ਹੈ ਜਾਂ ਡੀਜ਼ਲ ਹੈ, ਉਹ ਵੀ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾਊਗੀ। ਤੇ ਭੈਣ ਮੇਰੀ, ਮੈਂ ਮਾਫੀ ਮੰਗਦਾ, ਮੈਂ ਵੈਸੇ ਮੇਰੇ ਸਾਹ ਸੱਤ ਨਹੀਂ ਹੈਗੇ ਜਾਣ ਦੇ, ਮੈਨੂੰ ਕੱਲ੍ਹ ਦਾ ਹੀ ਬੁਖਾਰ ਹੋ ਗਿਆ।
ਪਰ ਫਿਰ ਵੀ ਮੈਂ ਤੇਰਾ ਘਰ ਵੇਖ ਕੇ ਜਾਂਦਾ ਵਾਂ ਤੇ ਸਾਡੇ ਕੋਲ ਕੋਸ਼ਿਸ਼ ਹੋਈ ਇੱਕ ਅੱਧੇ ਦਿਨ ਚ ਅਸੀਂ ਤੈਨੂੰ ਵੀ ਦੱਸਾਂਗੇ। ਸੋ ਜਿੱਥੇ ਕਿਤੇ ਵੀ ਸਾਡੇ ਕੋਲੋਂ ਸਰਦਾ ਵਾ, ਟਾਈਮ ਕੱਢ ਕੇ ਅਸੀਂ ਆਉਂਦੇ ਵੀ ਆ ਸਾਰਾ ਕੁਝ, ਮਤਲਬ ਵੀ ਸਾਡੇ ਟਾਈਮ ਦੇ ਨਾਲ ਕਿਸੇ ਦੀ ਛੱਤ ਪੈ ਜੇ, ਕਿਸੇ ਦਾ ਰੋਟੀ ਪਾਣੀ ਚੱਲ ਜੇ, ਕਿਸੇ ਦੀ ਪੈਲੀ ਬੀਜੀ ਜਾਵੇ, ਤੇ ਸਾਨੂੰ ਮੇਰਾ ਖਿਆਲ ਆ ਵੀ ਰੱਬ ਨੇ ਬੜੇ ਭਾਗਾਂ ਵਾਲੇ ਬਣਾ ਕੇ ਭੇਜਿਆ ਵਾ। ਸੋ ਇੰਨੀ ਕੁ ਸੇਵਾ ਜਿਹੜੀ ਉਹ ਕਬੂਲ ਕਰਿਓ। ਤੁਹਾਡਾ ਲੈ ਇਹਨੇ 2 ਲੱਖ ਰੁਪਈਆ ਤੁਸੀਂ ਆਪਦੇ ਹੱਥੀਂ ਦੇ ਦਿਓ ਜੀ। ਆਹ ਠੇਕੇਦਾਰ ਸਾਹਿਬ ਨੇ ਕੱਲ ਜਾਂ ਪਰਸੋਂ ਤੁਹਾਡਾ ਕੰਮ ਜਿਹੜਾ ਉਹ ਸ਼ੁਰੂ ਕਰ ਦੇਣਾ।
ਇੱਕ ਮਿੰਟ ਭੈਣ ਜੀ।
ਤੁਸੀਂ ਹੁਣ ਬੇਨਤੀ ਕਰ ਲਓ ਵੀ ਸਾਡੀ ਛੱਤ ਲੈਂਟਰ ਪਾ ਦਿਓ ਜੀ ਸਾਡਾ।
ਹਾਂ ਵੀਰ ਜੀ, ਤੁਸੀਂ ਸਾਡਾ ਲੈਂਟਰ ਪਾ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਸਾਡਾ ਲੈਂਟਰ ਪਾ ਦਿਓ।
ਮਾਤਾ ਕੋ ਘਟ ਵੀ ਗਿਆ, ਉਹਨਾਂ ਕੋਲੋਂ ਪਾ ਦੇਣਾ ਵਾ।
ਜੋ ਮਰਜ਼ੀ ਤੁਸੀਂ ਆਪੇ ਕੋਲੋਂ ਵਾਧਾ ਹੋਵੇ ਘਾਟਾ ਹੋਵੇ ਉਹ ਤੁਸੀਂ ਕਰੋ। ਹਾਂਜੀ, ਕਿਉਂਕਿ ਅਸੀਂ ਕੋਲੋਂ ਨਹੀਂ ਪਾ ਸਕਦੇ।
ਹੁਣ ਖੁਸ਼ ਨੇ?
ਖੁਸ਼ ਹਾਂ ਭਾਜੀ।
ਕਿੰਨੇ ਕੁ?
ਬੜੇ ਖੁਸ਼ ਹਾਂ ਵੀਰ ਜੀ।
ਰੋਣ ਵੜ ਜਾਏਗੀ ਹੁਣ?
ਹਾਂਜੀ, ਹਟ
ਮੁੰਡੇ ਦੇ ਵਿਆਹ ਸੱਦੇਗੀ ਮੈਨੂੰ?
ਸੱਦਾਂਗੇ ਵੀਰ ਜੀ ਤੁਹਾਨੂੰ, ਜੇ ਤੁਸੀਂ ਏਡਾ ਵੱਡਾ ਮੇਰਾ ਅਹੁਦਾ ਨਿਭਾਇਆ ਤੇ ਮੈਂ ਕਿਉਂ ਨਹੀਂ ਤੁਹਾਨੂੰ ਸੱਦੂ।
ਸੱਦੇਗੀ? ਕੰਮ ਕਰੇਗਾ ਭਾਊ?
ਕਰੂਗਾ, ਹਾਂਜੀ।
ਉਹ ਅਸਲ 'ਚ।